ਕਿਉਂਕਿ ਜਿਹੜਾ ਸਾਡੇ ਸਮਾਜ ਦੇ ਵਿੱਚ ਚੱਲ ਰਿਹਾ ਵੀ ਕੋਈ ਪੜ੍ਹੀ ਲਿਖੀ ਕੁੜੀ ਹੁੰਦੀ ਹੈ ਤੇ ਉਹ ਘਰੇ ਸੁੰਭਰੀ ਜਾਂਦੀ ਹੈ ਜੀ।
ਬਿਲਕੁਲ। ਜੀ।
ਜਦੋਂ ਸੁੰਭਰ ਰਹੀ ਹੁੰਦੀ ਹੈ ਤੇ ਉਧਰ ਇੱਕ ਪਖੰਡੀ ਸਾਧ ਆ ਜਾਂਦਾ ਹੈ।
ਜੀ।
ਕੀ ਕਰਦਾ? ਕਿਉਂਕਿ ਇਹਨਾਂ ਦੇ ਪੱਲੇ ਕੱਖ ਨਹੀਂ, ਇਹਨਾਂ ਨੇ ਹਾਲਾਤਾਂ ਮੁਤਾਬਕ ਬੋਲਣਾ ਹੁੰਦਾ।
ਜੀ।
ਕਹਿੰਦਾ ਜੈ ਸੰਤਾਂ ਦੀ, ਬੋਲ ਬੀਬੀ ਅੰਦਰ ਕੀ ਕਰਦੀ, ਬਾਹਰ ਖੜੇ ਤੇਰੇ ਦੁੱਖਾਂ ਦੇ ਦਰਦੀ, ਬਾਬੇ ਆਏ ਨੇ ਚੱਲ ਕੇ ਖੁਸ਼ ਕਰਕੇ ਘੱਲ ਦੇ ਦੁੱਖ ਆਏ ਤੇਰੇ ਦੂਰ ਨੇ, ਬਾਬੇ ਮਸ਼ਹੂਰ ਨੇ। ਤੇ ਲੈ ਵੀ ਰਾਸ਼ੀ ਤੇਰੀ ਮੱਕਰ ਹੈ, ਚੰਗਾ ਤੇਰਾ ਨਛੱਤਰ ਹੈ, ਪਰ ਇੱਕ ਰੇਖਾ ਥੋੜੀ ਜਿਹੀ ਵਿੰਗੀ ਜਾ ਰਹੀ ਹੈ, ਤਾਂ ਹੀ ਤੈਨੂੰ ਕੋਈ ਚਿੰਤਾ ਸਤਾ ਰਹੀ ਹੈ। ਕਹਿੰਦੀ ਬਾਬਾ ਜੀ ਕੀ ਚਿੰਤਾ ਸਤਾ ਰਹੀ ਹੈ? ਕਹਿੰਦਾ ਭੋਲੀਏ ਦਿਲ 'ਚ ਕਿਸੇ ਨੂੰ ਵਸਾਈ ਬੈਠੀ ਹੈ, ਘਰ ਵਾਲਿਆਂ ਤੋਂ ਛਪਾਈ ਬੈਠੀ ਹੈ, ਤੇਰਾ ਕੋਈ ਵੱਸ ਨਹੀਂ ਚੱਲਦਾ, ਵੱਡਾ ਬੜਾ ਬਾਹਰ ਚੋਂ ਨਹੀਂ ਹਲਦਾ, ਫੋਨ ਤੇ ਚਿਪੀ ਰਹਿਣੀ ਹੈ, ਸਾਰਾ ਦਿਨ ਦੁਖੀ ਰਹਿਣੀ ਹੈ, ਤੇ ਕੱਲੀ ਕੱਲੀ ਗੱਲ ਖੋਲ ਕੇ ਰੱਖ ਨੂੰ, ਦਾਨ ਦਕਸ਼ਨਾ ਤੋਂ ਪਾਸਾ ਨਾ ਵੱਟੀ ਨਹੀਂ, ਘਰਦਿਆਂ ਨੂੰ ਦੱਸ ਤੂੰ। ਕਹਿੰਦੀ ਬਾਬਾ ਜੀ ਘਰੇ ਨਾ ਦੱਸਿਓ ਵੀ ਆਪਦੀ ਦਾਨ ਦਕਸ਼ਨਾ ਪੂਰੀ ਲੈ ਲਿਓ। ਕਹਿੰਦਾ ਲੈ ਭਗਤਨੀ, ਫਿਰ ਚੋਰੀਓਂ ਫਿਲਮ ਵੀ ਦੇਖ ਕੇ ਆਉਂਦੀ ਸੀ, ਘਰਦਿਆਂ ਨੂੰ ਬੇਵਕੂਫ ਬਣਾਉਂਦੀ ਸੀ, ਜ਼ੋਰ ਬਹੁਤ ਲਾਇਆ, ਗੱਲ ਸਿਰੇ ਚੜਾ ਨਹੀਂ ਸਕੀ ਤੇ ਮੌਕਾ ਮਿਲਿਆ ਨਹੀਂ, ਵਿਆਹ ਕਰਾ ਨਹੀਂ ਸਕੀ। ਦੇਖ ਫਿਰ ਬਾਬਿਆਂ ਨੇ ਖੋਲੀ ਅੱਜ ਪਟਾਰੀ, ਮੁੰਡੇ ਦਾ ਨਾਂ ਦੱਸ ਦੇ, ਤੇਰੇ ਵਿਆਹ ਦੀ ਕਰਾ ਦਈਏ ਤਿਆਰੀ। ਕਹਿੰਦੀ ਬਾਬਾ ਜੀ ਮੁੰਡੇ ਦਾ ਨਾਂ ਤਾਂ ਦੀਪੀ ਸ਼ਰਮਾ ਫੂਲ ਵਾਲਾ ਹੈ। ਕਹਿੰਦਾ ਲੈ ਭਗਤਨੀ, ਫਿਰ ਟਿੱਲੇ ਤੇ ਸੰਤਾਂ ਦਾ ਡੇਰਾ ਤੇ ਕੱਲ ਦੁਪਹਿਰ ਨੂੰ ਪਾ ਦੀ ਫੇਰ ਸਤਰੰਗੀ ਮਠਿਆਈ ਤੇ ਇਕਵੰਜਾ ਸੌ ਧੂਣੇ ਤੇ ਤੇ ਗਿਆਰਾਂ ਸੌ ਖਰਚਾ ਜੀ ਸ਼ਾਮ ਗੁਰਮੋਹਣੀ ਦੇ ਟੂਣੇ ਤੇ। ਦੇਖੀ ਫਿਰ ਰਾਤੋਂ ਰਾਤ ਭਾਜੜਾਂ ਪਵਾ ਕੇ ਰੱਖ ਦੂੰ, ਤੇਰੇ ਤਾਂ ਕੀ ਗਵਾਂਢੀਆਂ ਦੇ ਵੀ ਬਰਾਤ ਮੰਗਾ ਕੇ ਰੱਖ ਦੂੰ। ਕਹੀਂ ਧੰਨੋ ਬਾਬਾ ਜੀ, ਫਿਰ ਤਾਂ ਇੱਕ ਸਹੇਲੀ ਨੇ ਹੋਰ ਵੀ ਵਿਆਹ ਕਰਵਾਉਣਾ। ਕਹਿੰਦਾ ਲੈ ਭਗਤਨੀ, ਫਿਰ ਅੱਜ ਤੋਂ ਸਾਰੀ ਚਿੰਤਾ ਛੱਡ ਦੇ, ਆਪਣੇ ਨਾਲ ਹੀ ਉਹਦਾ ਵੀ ਕੰਮ ਕੱਢ ਦੇ, ਦੋਨਾਂ ਦੀਆਂ ਫੋਟੋਆਂ ਤੇ ਡਬਲ ਖਰਚਾ, ਦੇਖ ਦਿਨਾਂ ਚ ਹੁੰਦੀ ਤੁਹਾਡੇ ਵਿਆਹ ਦੀ ਚਰਚਾ। ਪਰ ਰਾਹੂ ਕੇਤੂ ਥੋੜਾ ਤੰਗ ਕਰਦੇ ਆ, ਉਹ ਵੀ ਆਪਣੀ ਵੱਖਰੀ ਮੰਗ ਕਰਦੇ ਆ। ਰਾਹੂ ਮੁਰਗਾ ਤੇ ਕੇਤੂ ਬੋਤਲ ਮੰਗਦਾ, ਬੋਤਲ ਘਰ ਦੀ ਤੇ ਮੁਰਗਾ ਕਾਲੇ ਰੰਗ ਦਾ। ਸਤਰੰਗਾ ਧਾਗਾ ਤੇ ਚਾਂਦੀ ਦਾ ਤਵੀਤ ਬੱਚਾ, ਖੱਬੇ ਡੌਲੇ ਤੇ ਬੰਨ ਲਈ ਠੀਕ ਬੱਚਾ, ਤੇ ਕਾਪੀ ਪੈਨ ਹੁਣ ਚੱਕ ਲਾ ਤੂੰ ਬੱਚਾ, ਨੰਬਰ ਬਾਬਿਆਂ ਦਾ ਲਿਖ ਲਾ ਤੂੰ ਪੱਕਾ। ਉਹ ਨੱਬੇ ਛਪੰਜਾ ਛਪੰਜਾ ਦੇ ਪਿੱਛੇ ਪੱਚੀ ਚੌਵੀ ਰੱਖੀ, ਸੰਗ ਨਾ ਦੱਸੀ ਗੱਲ ਹੋਈ ਜੋ ਵੀ, ਤੇ ਪਿੰਡ ਫੂਲ ਚ ਮੱਲੀ ਦਾ ਮਸ਼ਹੂਰ ਡੇਰਾ ਤੋਂ ਦੱਸਦੀ ਕਰਾਂਗੇ ਦੂਰ ਤੇਰਾ, ਬਾਬੇ ਚੱਲੇ ਹੁਣ ਸਾਨੂੰ ਦੇ ਦਛਣਾ, ਘਰੋਂ ਮੋੜੀਏ ਕਦੇ ਨਾ ਸਾਹ ਸੱਖਣਾ। ਕਹਿੰਦੀ ਬਾਬਾ ਜੀ ਇੱਕ ਮਿੰਟ ਰੁਕੋ, ਮੈਂ ਆਟਾ ਲੈ ਕੇ ਆਈ। ਉਹ ਭੋਲੀਏ ਭਾਰ ਆਟੇ ਦਾ ਬਾਬਿਆਂ ਨਹੀਂ ਚੱਕਣਾ, ਨੋਟਾਂ ਬਿਨਾਂ ਕੋਈ ਜੇਬ 'ਚ ਨਹੀਂ ਰੱਖਣਾ, ਇੱਕ ਸੌ ਦਾ ਪੰਜ ਸੌ ਦੇ ਚਾਰ ਭੋਲੀਏ ਤੇ ਆਉਂਦੇ ਸੰਤ ਨਹੀਂ ਬਾਰ-ਬਾਰ ਭੋਲੀਏ। ਉਹ ਦੇਣੀ ਚੀਜ਼ ਤੈਨੂੰ ਅਸਾਂ ਨੇ ਇੱਕ ਪੱਕੀ ਤੇਰੇ ਲਈ ਜੋ ਸਾਂਭ ਕੇ ਮਸਾਂ ਰੱਖੀ। ਕਹਿੰਦੀ ਬਾਬਾ ਜੀ ਪੈਸੇ ਲੈ ਕੇ ਆਈ, ਪਰ ਕੰਮ ਪੱਕਾ ਹੋਣਾ ਚਾਹੀਦਾ। ਕਹਿੰਦਾ ਦੇਖੀ ਚੱਲ ਸੰਤਾਂ ਦੇ ਕਾਰੇ ਦਿਨਾਂ 'ਚ ਕਰ ਦੂੰ ਬਾਰੇ ਨਿਆਰੇ, ਆਂਢੀ ਗੁਆਂਢੀ ਮੱਚਣ ਲਾ ਦੂੰ, ਰੇਖ 'ਚ ਮੇਖ ਨਾਲੇ ਕੋਕੇ ਲਾ ਦੂੰ, ਤੇ ਭਰਮ ਭੁਲੇਖਾ ਰੱਖੀ ਨਾ ਤੂੰ, ਔਗਣ ਸਾਡਾ ਤੱਕੀ ਨਾ ਤੂੰ। ਉਹ ਹੁੰਦੇ ਸਾਧ ਪਖੰਡੀ ਵਾਲੇ ਕਰ ਜਾਂਦੇ ਨੇ ਭੰਡੀ ਨਾਲੇ। ਜੈ ਸੰਤਾਂ ਦੀ। ਇਹ ਪਖੰਡੀ ਸਾਧ ਸੀ।
ਵਾਹ ਜੀ ਵਾਹ, ਕਿਆ ਹੀ ਬਾਤਾਂ ਨੇ ਗੀਆਂ।